ਨਾ ਪਤਾ ਨਹੀਂ ਬਾਈ ਨੂੰ ਫਿਰ ਆਪਾਂ ਥੱਲੇ ਹੋ ਜਾਣਾ।
ਓਕੇ ਦੱਸ ਦਿਓ ਜੀ। ਹਾਂਜੀ, ਸਾਡੇ ਡਾਕਟਰ ਸਾਹਿਬ ਅੰਦੋਲਨ ਦਾ ਹਿੱਸਾ ਬਣੇ ਆ। ਇਹ ਅੰਦੋਲਨ 13 ਮਹੀਨਿਆਂ ਤੋਂ ਚੱਲ ਰਿਹਾ। ਇਹਨਾਂ ਦੀ ਹੁਣ ਸੇਵਾ ਘੱਟੋ ਘੱਟ ਡੇਢ ਕੁ ਮਹੀਨੇ ਤੋਂ ਚੱਲ ਰਹੀ ਆ। ਇਹ ਬਹੁਤ ਸਹਿਯੋਗ ਕਰ ਰਿਹਾ। ਕੋਈ ਦਵਾਈ ਦੱਪਾ 24 ਘੰਟਿਆਂ ਦੀ ਇਹਨਾਂ ਦੀ ਦਵਾਈ ਮਿਲਦੀ ਇੱਥੋਂ। ਅਸੀਂ ਡਾਕਟਰ ਸਾਹਿਬ ਦਾ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਕਿਸਾਨ ਮੋਰਚੇ ਨੂੰ ਸਹਿਯੋਗ ਦਿੱਤਾ। ਹੋਰ ਵੀ ਜਿਹੜੀਆਂ ਸਰਕਾਰੀ ਪ੍ਰਾਈਵੇਟ ਸੰਸਥਾ, ਉਹਨਾਂ ਨੂੰ ਵੀ ਬੇਨਤੀ ਹੱਥ ਜੋੜ ਕੇ, ਜਿਵੇਂ ਡਾਕਟਰ ਸਾਹਿਬ ਕਿਸਾਨਾਂ ਦੇ ਨਾਲ ਦੀਵਾਰ ਬਣ ਕੇ ਖੜੇ ਆ, ਉਹਨਾਂ ਦਾ ਵੀ ਫਰਜ਼ ਬਣਦਾ ਵੀ ਕਿਸਾਨਾਂ ਦੇ ਨਾਲ ਖੜੀਏ। ਇਹੀ ਇੱਕ ਸੰਕਲਪ ਆ ਜਿਹੜਾ ਅੰਦੋਲਨ ਲੜਨ ਦਾ। ਜਦੋਂ ਵੀ ਕੋਈ ਲੰਗਰਾਂ 'ਚ ਹਿੱਸਾ ਪਾਉਂਦੇ ਆ ਜਾਂ ਸਾਡੇ ਗੁਰਦੁਆਰਿਆਂ ਵਾਲੇ ਬਾਬੇ ਜੀ ਆ, ਬਾਬਿਆਂ ਦਾ ਲੰਗਰ ਲੱਗਾ ਜਾਂ ਕੋਈ ਪਿੰਡਾਂ ਨੇ ਲਾਇਆ, ਜ਼ਿਲ੍ਹੇ ਵਾਲਿਆਂ ਨੇ ਵੀ ਲਾਇਆ, ਸੰਗਤ ਬਹੁਤ ਜ਼ਿਆਦਾ ਆਉਂਦੀ ਆ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਖਾਸ ਕਰਕੇ ਡਾਕਟਰ ਸਾਹਿਬ ਦਾ। ਇਹਨਾਂ ਦਾ ਤਾਂ ਐਵੇਂ ਦਵਾਈ ਬਿਨਾਂ ਤਾਂ ਸਰਦਾ ਹੀ ਨਹੀਂ। ਇੱਕ ਸਿਆਲ ਦੀ ਰੁੱਤ ਆ, ਕਿਸੇ ਮੌਕੇ ਵੀ ਕਿਸੇ ਨੂੰ ਠੰਡ ਲੱਗ ਗਈ ਜਾਂ ਜ਼ੁਕਾਮ ਲੱਗ ਗਿਆ, ਉਹਦੀ ਦਵਾਈ ਇਹਨਾਂ ਤੋਂ ਉਦੋਂ ਹੀ ਮਿਲ ਜਾਂਦੀ ਆ ਜਦੋਂ ਕਿਸੇ ਨੂੰ ਲੋੜ ਹੋਵੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਆ ਤੇਜ਼ਾਬ ਵਾਲੇ ਦੇ ਹੋ।